ਮੈਂ ਤਾਂ ਆ ਕੇ ਮੈਨੂੰ ਦੱਸ ਤਾਂ ਦਿਓ ਕੀ ਸੀਨ ਹੈ, ਕੀ ਕਿੱਦਾਂ ਦਾ ਕਨਸੈਪਟ ਹੈ। ਮੈਂ ਨਹੀਂ ਸੁਣੀ ਇਹਨਾਂ ਤੋਂ ਤੇ ਮੈਨੂੰ ਭਰੋਸਾ ਸੀ ਕਿ ਇਹਨਾਂ ਨੇ ਵਧੀਆ ਬਣਾਉਣੀ ਹੈ ਔਰ ਵਧੀਆ ਬਣਾਈ ਹੈ।
ਓਕੇ।
ਬਹੁਤ ਹੀ ਅੱਛੀ ਸਕ੍ਰਿਪਟ ਬੁਣੀ ਹੈ। ਮੇਰਾ ਖਿਆਲ ਹੈ ਵੀ 30-32 ਦਿਨ ਦਾ ਸ਼ੂਟ ਹੈ, 16-17 ਦਿਨਾਂ ਦੇ ਵਿੱਚ ਇਹ ਕੰਪਲੀਟ ਕਰ ਲੈਣਾ।
ਇੰਨੀ ਕਾਹਲੀ ਕਾਹਦੀ ਪਾਈ ਹੈ, ਦੂਜੇ ਕੰਮ ਤੇ ਜਾਣਾ ਹੈ?
ਕੰਮ ਤੇ ਵੀ ਜਾਣਾ, ਬਾਕੀ ਸਮਾਂ ਵੀ ਬਚਦਾ, ਪ੍ਰੋਡਿਊਸਰ ਦਾ ਪੈਸਾ ਵੀ ਬਚਦਾ। ਸਾਡਾ ਡਾਇਰੈਕਟਰ ਤੇਜ਼ ਬਹੁਤ ਹੈ, ਕਮਾਂਡਿੰਗ ਪਾਵਰ ਵੀ ਬਹੁਤ ਹੈ, ਸਾਰੇ ਪਾਣੀ ਵਾਂਗੂ ਚੱਲਦੇ ਨੇ ਜਿੰਨੇ ਵੀ ਜਿੰਨਾ ਕਰੂ ਹੈ, ਔਰ ਸਭ ਤੋਂ ਫਾਸਟ ਡਾਇਰੈਕਟਰ ਹੈ ਮੈਂ ਸਮਝਦਾ, ਜਿੰਨੇ ਵੀ ਮੈਂ ਹੁਣ ਤੱਕ ਕੰਮ ਕੀਤਾ ਸਭ ਤੋਂ ਫਾਸਟ ਕੰਮ ਕਰਨ ਵਾਲੇ ਹੈ।
ਸਾਨੂੰ ਪੱਪੂ ਯਾਦਵ ਜਿਹੜਾ ਦੇਖਣ ਨੂੰ ਮਿਲਿਆ ਸੀਗਾ, ਉਹ ਸਾਰਿਆਂ ਨੇ ਕਰੈਕਟਰ ਬਹੁਤ ਪਸੰਦ ਕੀਤਾ ਸੀ। ਇਸ ਵਿੱਚ ਕਰੈਕਟਰ ਉਹ ਕਿਵੇਂ ਦਾ ਹੋਏਗਾ, ਹੋਵੇਗਾ ਜਾਂ ਨਹੀਂ ਹੋਵੇਗਾ, ਸਾਨੂੰ ਪਲੀਜ਼ ਉਹਦੇ ਬਾਰੇ ਦੱਸੋ।
ਆ ਮੇਰੀ ਦਾੜੀ ਕੱਟੀ ਨੇ ਦੱਸ ਹੀ ਦਿੱਤਾ ਹੋਣਾ ਵੈਸੇ ਤਾਂ। ਉਹ ਸਾਹਮਣੇ ਲੱਗੀ ਹੋਈ ਮੇਰੀ ਹੱਟੀ, ਉਹ ਦੇਖ ਲਓ ਸਾਹਮਣੇ ਰੇੜੀ ਲੱਗੀ ਹੈ।
ਰੇੜੀ ਲੱਗੀ ਹੋਈ ਆ। ਠੀਕ ਹੈ ਜੀ। ਆਇਆ ਕੋਈ ਰੇੜੀ ਤੇ ਸਵੇਰ ਦਾ?
ਹਾਂ ਆਇਆ, ਤੁਸੀਂ ਲੇਟ ਆਏ ਹੋ, ਮੈਂ ਤਾਂ ਅੱਧੇ ਮਹੱਲੇ ਦੀਆਂ ਹੋਰ ਕੱਪੜੇ ਪ੍ਰੈਸ ਕਰਕੇ ਦੇ ਆਇਆ।
अच्छा, अगर हम दोबारा से कपड़े लेकर आए तो आप दोबारा से रेड़ी लगाओगे क्या?
तो उसके लिए हमें पूरा गेटअप चेंज करना पड़ता है, एक टोपी पहनना पड़ता है, उसके बाद हम प्रेस लगाते हैं।
प्रेस करते हैं। अच्छा, गेटअप डालकर फिर ही प्रेस करते हो आप?
ऐसा प्रेस करेंगे तो हमें भी लगेगा ये कोई टपोरी टाइप बैठा है।
ਪਿਓ ਸੋਚਦਾ ਧੀਆਂ ਬਾਰੇ, ਹੈ ਨਾ, ਉਹ ਹਰ ਇੱਕ ਪਿਓ ਨੂੰ ਫਿਕਰ ਲੱਗਿਆ ਰਹਿੰਦਾ ਜਦੋਂ ਧੀ ਘਰ ਦੇ ਵਿੱਚ ਜਵਾਨ ਹੁੰਦੀ ਹੈ। ਪਰ ਇਹ ਹਰ ਘਰ ਦੀ ਸਟੋਰੀ ਹੈ, ਜਿਹੜੇ ਧੀਆਂ ਵਾਲੇ ਹੈ ਉਹ ਖਾਸ ਕਰਕੇ ਜਿਹੜੇ ਆਪਣੀ ਫੈਮਿਲੀ ਨੂੰ ਪਿਆਰ ਕਰਦੇ ਆ ਸਾਰੇ, ਹੈ ਨਾ, ਜਿਨ੍ਹਾਂ ਦੀ ਬੌਂਡਿੰਗ ਹੈ, ਉਹ ਸਾਰੇ ਜ਼ਰੂਰ ਇਸ ਫਿਲਮ ਨੂੰ ਦੇਖ ਕੇ ਬਹੁਤ ਚੰਗਾ ਉਹਨਾਂ ਨੂੰ ਲੱਗੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੁਸੀਂ ਸੋਚ ਰਹੇ ਹੋਵੋਗੇ ਕਿ ਮਨੀਸ਼ਾ ਅੱਜ ਘੁੰਮ ਕਿੱਥੇ ਰਹੀ ਆ। ਬਾय ਦਾ ਵੇ, ਅੱਜ ਮੈਂ ਪਹੁੰਚੀ ਆ ਇੱਕ ਮੂਵੀ ਦੇ ਔਨ ਸੈਟ ਲੋਕੇਸ਼ਨ ਤੇ, ਜਿੱਥੇ ਕਿ ਮੂਵੀ ਸ਼ੂਟ ਹੋ ਰਹੀ ਆ। ਕਿਹੜੀ ਮੂਵੀ ਉਹ ਵੀ ਦੱਸ ਦਿੰਦੀ ਆ। ਤੁਸੀਂ ਇੱਕ ਫਿਲਮ ਦੇਖੀ ਹੋਣੀ ਆ ਕਿ ਕੁੜੀਆਂ ਜਵਾਨ ਤੇ ਬਾਪੂ ਪਰੇਸ਼ਾਨ, ਕਿਉਂਕਿ ਜਦੋਂ ਹੀ ਕੁੜੀਆਂ ਜਵਾਨ ਹੁੰਦੀਆਂ ਨਾ ਤੇ ਬਾਪੂ ਪਰੇਸ਼ਾਨ ਹੋ ਜਾਂਦਾ ਆ, ਤੇ ਕਿਸ ਕਿਸ ਤਰੀਕੇ ਨਾਲ ਪਰੇਸ਼ਾਨ ਹੁੰਦਾ ਉਹ ਤੁਸੀਂ ਫਿਲਮ ਦੇ ਵਿੱਚ ਦੇਖ ਹੀ ਲਿਆ ਸੀਗਾ। ਬਟ ਹੁਣ ਇਸ ਫਿਲਮ ਦਾ ਆ ਰਿਹਾ ਪਾਰਟ 2 ਜਿਹੜਾ ਕਿ ਸ਼ੂਟ ਹੋ ਰਿਹਾ। ਚਲੋ ਜੀ ਆਜੋ ਮੇਰੇ ਨਾਲ, ਕਿਵੇਂ ਸ਼ੂਟ ਹੋ ਰਿਹਾ, ਕਿਹੜੇ ਕਿਹੜੇ ਕਲਾਕਾਰ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਨਜ਼ਾਰੇ ਲੈਣੇ ਆ। ਆਜੋ ਫਿਰ ਮੇਰੇ ਨਾਲ। ਸੋ ਫਾਈਨਲੀ karamjit anmol sir ਤੇ ਮੂਵੀ ਦੇ ਰਾਈਟਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। Let's see ਜੀ ਕਿਵੇਂ ਦਾ ਮਾਹੌਲ ਬਣਿਆ ਹੋਇਆ। ਸਰ ਪਲੀਜ਼ ਸ਼ੇਅਰ ਥੋੜੀ ਜਿਹੀ ਇੱਧਰ ਕਰ ਲਓ ਜੀ।
ਲਓ ਜੀ,
ਪਲੀਜ਼ ਸਰ ਬੈਠੋ ਤੁਸੀਂ ਵੀ। ਸੋ ਫਿਲਮ ਦੇ ਡਾਇਰੈਕਟਰ ਨੇ ਜਿਹੜੇ ਅਵਤਾਰ ਸਰ, karamjit anmol sir, ਜਿਹੜੇ ਕਿ ਮੂਵੀ ਦੇ ਵਿੱਚ ਕੰਮ ਕਰ ਰਹੇ ਨੇ। ਤੁਸੀਂ ਬਹੁਤ ਸਾਰੇ ਫਿਲਮਾਂ ਦੇ ਵਿੱਚ ਇਹਨਾਂ ਨੂੰ ਦੇਖਿਆ, ਤੇ ਮੂਵੀ ਦੇ ਰਾਈਟਰ ਵੀ ਸਾਡੇ ਨਾਲ ਬੈਠੇ ਨੇ, ਅਮਨ ਸਿੱਧੂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ,
ਕੀ ਬਾਤ ਹੈ ਜੀ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਨੇ
ਸਤਿ ਸ਼੍ਰੀ ਅਕਾਲ ਜੀ। ਮੇਰੇ ਵੀ ਬਹੁਤ ਵਧੀਆ।
ਜੀ? ਸੋ ਜੀ ਕਿਵੇਂ ਦਾ ਚੱਲ ਰਿਹਾ ਸ਼ੂਟ?
ਬਹੁਤ ਹੀ ਵਧੀਆ ਚੱਲ ਰਿਹਾ ਜੀ।
ਔਰ ਪੂਰੇ ਲੱਗੇ ਹੋਏ ਆ ਕਈ ਦਿਨਾਂ ਤੋਂ ਔਰ ਬਹੁਤ ਸੋਹਣਾ ਮਾਹੌਲ ਹੈ ਔਰ ਪੂਰੀ ਮਸਤੀ ਵੀ ਚੱਲ ਰਹੀ ਹੈ ਔਰ ਕੰਮ ਵੀ ਵਧੀਆ ਹੋ ਰਿਹਾ।
ਜੀ। ਜੀ ਜੀ ਬਿਲਕੁਲ, ਮੈਂ ਦੇਖ ਰਹੀ ਸੀ ਤੁਸੀਂ ਬੱਚਿਆਂ ਦੇ ਨਾਲ ਲਾਈਕ ਕੰਨ ਦੇ ਵਿੱਚ ਥੋੜਾ ਜਿਹਾ ਮਜ਼ਾਕ ਜਿਹਾ ਕਰ ਰਹੇ ਸੀ ਨਾ ਜਦੋਂ ਲਾਗੇ ਖੜੇ ਸੀਗੇ। ਸੋ ਬੱਚਿਆਂ ਨੂੰ ਬੜਾ ਚਾਅ ਹੁੰਦਾ ਹੈ ਸ਼ੂਟਿੰਗ ਦੇਖਣ ਦਾ, ਹੈ ਨਾ? ਸੋ ਇਦਾਂ ਦਾ ਮਾਹੌਲ ਚੰਗਾ ਲੱਗਦਾ। ਸਰ, ਜਦੋਂ ਪਹਿਲੀ ਮੂਵੀ ਆਈ ਸੀ Kuriyan Jawan Bapu Pareshaan, ਹੈ ਨਾ, ਕੁੜੀਆਂ ਨੇ ਤੰਗ ਕੀਤਾ ਸੀ ਤੇ ਅਸੀਂ ਦੇਖਿਆ ਵੀ ਸੀਗਾ। ਸੋ ਇਸ ਫਿਲਮ ਦੇ ਵਿੱਚ ਸਾਨੂੰ ਨਵਾਂ ਕੀ ਦੇਖਣ ਨੂੰ ਮਿਲੂਗਾ ਤੇ ਕੁੜੀਆਂ ਕਿੰਨਾ ਕੁ ਪਰੇਸ਼ਾਨ ਕਰਨਗੀਆਂ, ਕਿਵੇਂ ਦੀ ਸਟੋਰੀ ਹੋਣ ਵਾਲੀ ਆ, ਮਾੜਾ ਮੋਟਾ ਤਾਂ ਦੱਸ ਦਿਓ।
ਦੇਖੋ, ਸਟੋਰੀ ਤਾਂ ਰਿਵੀਲ ਨਹੀਂ ਕਰ ਸਕਦੇ, ਪਰ ਇਹ ਹਰ ਘਰ ਦੀ ਸਟੋਰੀ ਹੈ।
ਜੀ
ਜਿਹੜੇ ਧੀਆਂ ਵਾਲੇ ਆ, ਉਹ ਖਾਸ ਕਰਕੇ ਜਿਹੜੇ ਆਪਣੀ ਫੈਮਿਲੀ ਨੂੰ ਪਿਆਰ ਕਰਦੇ ਆ ਸਾਰੇ, ਹੈ ਨਾ, ਜਿਨ੍ਹਾਂ ਦੀ ਬੌਂਡਿੰਗ ਹੈ, ਉਹ ਸਾਰੇ ਜ਼ਰੂਰ ਇਸ ਫਿਲਮ ਨੂੰ ਦੇਖ ਕੇ ਬਹੁਤ ਚੰਗਾ ਉਹਨਾਂ ਨੂੰ ਲੱਗੂਗਾ। ਔਰ ਇੱਕ ਪਿਓ ਧੀ ਦਾ ਜੋ ਪਿਓ ਸੋਚਦਾ ਧੀਆਂ ਬਾਰੇ, ਹੈ ਨਾ, ਉਹ ਹਰ ਇੱਕ ਪਿਓ ਨੂੰ ਫਿਕਰ ਲੱਗਿਆ ਰਹਿੰਦਾ ਜਦੋਂ ਧੀ ਘਰ ਦੇ ਵਿੱਚ ਜਵਾਨ ਹੁੰਦੀ ਹੈ, ਤੇ ਉਹ ਮਤਲਬ ਜਾਇਜ਼ ਵੀ ਹੈ ਮਾਂ ਪਿਓ ਦਾ ਸੋਚਣਾ, ਤੇ ਉਹੀ ਸਾਰੀਆਂ ਗੱਲਾਂ ਨੇ ਇਸ ਫਿਲਮ ਦੇ ਵਿੱਚ।
ਜੀ
ਔਰ ਬੜਾ ਪਿਆਰਾ ਕਨਸੈਪਟ ਅਮਨ ਨੇ ਤੇ ਅਵਤਾਰ ਡਾਇਰੈਕਟਰ ਨੇ ਸਿਰਜਿਆ ਔਰ ਬਹੁਤ ਹੀ ਵਧੀਆ ਫਿਲਮ ਹੈ। ਔਰ ਕਾਸਟ ਵੀ ਕੁਦਰਤੀ ਬੜੀ ਵਧੀਆ, ਜਿਹੜੀਆਂ ਨਵੀਆਂ ਤਿੰਨ ਕੁੜੀਆਂ ਇੰਨੀਆਂ ਅੱਛੀਆਂ ਆਰਟਿਸਟ ਨੇ ਤੇ ਇਹਨਾਂ ਨੂੰ ਖੁਦ ਅਸੀਂ ਚੂਜ਼ ਕੀਤਾ ਤੇ ਹਾਂ, ਤੇ ਬਹੁਤ ਹੀ ਵਧੀਆ ਕੰਮ ਕਰ ਰਹੀਆਂ ਨੇ ਕੁੜੀਆਂ।
ਜੀ ਓਕੇ
ਹਾਂ, ਛੋਟੀ ਜਿਹੀ ਉਮਰ ਦੀਆਂ ਨੇ ਸਾਰੀਆਂ ਤੇ ਬਹੁਤ ਪਿਆਰੀਆਂ ਕੁੜੀਆਂ।
ਮੈਂ ਉੱਥੇ ਸਟਾਰ ਕਾਸਟ ਤੇ ਆਉਣ ਲੱਗੀ ਸੀ। ਕਰਮਜੀਤ ਸਰ ਤਾਂ ਸਾਨੂੰ ਮਤਲਬ ਕਿ ਦਿਖਣਗੇ, ਥੋੜਾ ਲੁੱਕ ਵੀ ਉੱਦਾਂ ਪਤਾ ਲੱਗ ਰਿਹਾ, ਬਟ ਜਿਹੜਾ ਪੁਰਾਣੀਆਂ ਕੁੜੀਆਂ ਸੀਗੀਆਂ ਜਿਹੜੀਆਂ, ਸੋ ਉਹਨਾਂ ਦੇ ਵਿੱਚ ਚੇਂਜਸ ਲੈ ਕੇ ਆਉਂਦੇ ਆ, ਰਾਈਟ?
ਜੀ ਜੀ, ਇੱਕ ਕੁੜੀ ਹੈਗੀ ਹੈ ਪੁਰਾਣੀ ਤੇ ਬਾਕੀ ਤਿੰਨ ਕੁੜੀਆਂ ਨਵੀਆਂ ਨੇ ਤੇ ਬਹੁਤ ਤਿੰਨੇ ਬੜੀਆਂ ਅੱਛੀਆਂ ਕੁੜੀਆਂ ਨੇ ਔਰ ਸੋਹਣਾ ਕੰਮ ਕੀਤਾ। ਬਾਕੀ ਰਾਜ ਧਾਲੀਵਾਲ ਜੀ ਨੇ ਇਹਦੇ 'ਚ ਤੇ ਹੋਰ ਵੀ ਕਈ ਕਲਾਕਾਰ ਨੇ, ਆਪਣਾ ਬੈਨੀਪਾਲ ਸਾਹਿਬ ਨੇ ਤੇ ਹਾਂਜੀ ਸੁਖਵਿੰਦਰ ਰਾਜ ਜੀ ਨੇ, ਤੇ ਬੜੇ ਵਧੀਆ ਕਲਾਕਾਰ ਨੇ ਸਾਰੇ ਜਿੰਨੇ ਵੀ ਹੈਗੇ ਆ।
ਜੀ, ਕੀ ਬਾਤ ਹੈ। ਓਕੇ ਜੀ, ਸੋ ਹੁਣ ਤੁਹਾਡਾ ਰੋਲ ਕਦੋਂ ਦੇਖਾਂਗੇ ਆਪਾਂ? ਤੁਸੀਂ ਸ਼ੂਟ ਲਈ ਕਦੋਂ ਜਾਣਾ? ਆਪਾਂ ਵੇਟ ਕਰ ਰਹੇ ਹਾਂ।
ਬਸ ਹੁਣ ਬੁਲਾਉਣ ਵਾਲੇ ਹੀ ਨੇ।
ਹੋਰ ਹੀ ਵਿੱਚ ਹਾਕ ਪੈ ਜਾਵੇ, ਹੈ ਨਾ?
ਔਰ ਬਹੁਤ ਹੀ ਵਧੀਆ ਮੋਟੀਵੇਸ਼ਨਲ ਮੂਵੀ ਹੈ ਜੀ, ਔਰ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ ਬੰਦੇ ਨੂੰ ਤੇ ਚੱਲਦੇ ਰਹਿਣਾ ਚਾਹੀਦਾ ਔਰ ਚੱਲਦੇ ਰਹਿਣਾ ਹੀ ਜ਼ਿੰਦਗੀ ਹੈ।
ਜੀ
ਸੋ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਚੰਗਾ ਲੱਗੂਗਾ। ਤੁਸੀਂ ਇੱਕ ਕੁੜੀ ਹੋ, ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੂ।
ਜੀ ਸਰ, ਜਦੋਂ ਪਹਿਲੀ ਮੂਵੀ ਆਈ ਸੀ, ਜਦੋਂ ਅਸੀਂ ਦੇਖੀ ਸੀ, ਸਾਨੂੰ ਸੱਚੀ ਬਹੁਤ ਚੰਗੀ ਲੱਗੀ ਸੀ, ਨੋ ਡਾਊਟ, ਐਂਡ ਬਹੁਤ ਲੋਕਾਂ ਨੂੰ ਪਸੰਦ ਵੀ ਆਈ ਸੀ। ਬਟ ਜਦੋਂ ਤੁਹਾਡੇ ਕੋਲ ਦੂਜੀ ਦੀ ਸਕ੍ਰਿਪਟ ਆਈ, ਤੁਸੀਂ ਬਿਨਾਂ ਸੋਚੇ ਸਮਝੇ ਹਾਂ ਕਰ ਦਿੱਤੀ ਕਿ ਪ੍ਰੋਪਰ ਪੜਿਆ ਜਾਂ ਰਾਈਟਰ ਦੇ ਨਾਲ ਡਿਸਕਸ ਕੀਤੀਆਂ ਚੀਜ਼ਾਂ?
ਨਾ ਜੀ, ਮੈਨੂੰ ਇਹਨਾਂ ਤੇ ਭਰੋਸਾ ਹੀ ਇੰਨਾ, ਮੈਂ ਤਾਂ ਆ ਕੇ ਮੈਨੂੰ ਦੱਸ ਤਾਂ ਦਿਓ ਕੀ ਸੀਨ ਹੈ, ਕੀ ਕਿੱਦਾਂ ਦਾ ਕਨਸੈਪਟ ਹੈ, ਮੈਂ ਨਹੀਂ ਸੁਣੀ ਇਹਨਾਂ ਤੋਂ ਤੇ ਮੈਨੂੰ ਭਰੋਸਾ ਸੀ ਕਿ ਇਹਨਾਂ ਨੇ ਵਧੀਆ ਬਣਾਉਣੀ ਔਰ ਵਧੀਆ ਬਣਾਈ ਹੈ।
ਓਕੇ,
ਬਹੁਤ ਹੀ ਅੱਛੀ ਸਕ੍ਰਿਪਟ ਬੁਣੀ ਹੈ ਔਰ ਬੜਾ ਵਧੀਆ ਤਾਮਾ ਜਾਮਾ ਹੈ। ਸਾਡਾ ਡਾਇਰੈਕਟਰ ਤੇਜ਼ ਬਹੁਤ ਹੈ, ਕਮਾਂਡਿੰਗ ਪਾਵਰ ਵੀ ਬਹੁਤ ਹੈ, ਸਾਰੇ ਪਾਣੀ ਵਾਂਗੂ ਚੱਲਦੇ ਨੇ ਜਿੰਨੇ ਵੀ ਜਿੰਨਾ ਕਰੂ ਹੈ, ਔਰ ਸਭ ਤੋਂ ਫਾਸਟ ਡਾਇਰੈਕਟਰ ਹੈ ਮੈਂ ਸਮਝਦਾ, ਜਿੰਨੇ ਵੀ ਮੈਂ ਹੁਣ ਤੱਕ ਕੰਮ ਕੀਤਾ ਸਭ ਤੋਂ ਫਾਸਟ ਕੰਮ ਕਰਨ ਵਾਲੇ ਇਹ।
ਤੇਜ਼ ਬਹੁਤ ਹੈ ਜੀ। ਕਦੇ ਕਦੇ ਐਵੇਂ ਵੀ ਕਹਿੰਦੇ ਆ ਕਿ ਫਟਾਫਟ ਸ਼ਾਰਟ ਕਰੋ, ਲਾਈਕ ਦਿਨ ਰਾਤ ਇੱਕ ਕਰ ਦੋ, ਇਹ ਵੀ ਚੀਜ਼ਾਂ ਹੁੰਦੀਆਂ ਨੇ?
ਬਿਲਕੁਲ ਜੀ, ਹੋਈ ਵੀ ਹੈ ਜੀ, ਦਿਨ ਰਾਤ ਇੱਕੋ ਹੀ ਹੋਈ ਵੀ ਹੈ ਹੁਣ।
ਹੈਂ?
ਕਿੰਨੇ ਦਿਨਾਂ ਦਾ ਸ਼ੂਟ, ਮਤਲਬ ਕਿ ਕਿੰਨੇ ਦਿਨਾਂ 'ਚ ਖਤਮ ਕਰ ਲੈਣਾ ਆ?
ਮੇਰਾ ਖਿਆਲ ਹੈ ਵੀ 30-32 ਦਿਨ ਦਾ ਸ਼ੂਟ ਹੈ, 16-17 ਦਿਨਾਂ ਦੇ ਵਿੱਚ ਕੰਪਲੀਟ ਕਰ ਲੈਣਾ ਹੈ।
ਇੰਨੀ ਕਾਹਲੀ ਕਾਹਤੇ ਪਾਈ ਹੈ, ਦੂਜੇ ਕੰਮ ਤੇ ਜਾਣਾ ਹੈ?
ਕੰਮ ਤੇ ਵੀ ਜਾਣਾ, ਬਾਕੀ ਸਮਾਂ ਵੀ ਬਚਦਾ, ਪ੍ਰੋਡਿਊਸਰ ਦਾ ਪੈਸਾ ਵੀ ਬਚਦਾ।
ਹਾਂ,
ਇਹ ਵਧੀਆ ਮਤਲਬ ਗੱਲ ਹੈ ਜੀ, ਇਹ ਜਿਹੜੇ ਘੱਟ ਦਿਨਾਂ ਦੇ ਵਿੱਚ ਵਧੀਆ ਕੰਮ ਕੀਤਾ।
ਵਧੀਆ ਕੰਮ। ਅੱਛਾ ਸਰ, ਸਾਨੂੰ ਤੁਹਾਡੀ ਆਵਾਜ਼ ਦੇ ਵਿੱਚ ਕੁਝ ਸੁਣਨ ਨੂੰ ਮਿਲੂਗਾ ਇਸ ਫਿਲਮ ਦੇ ਵਿੱਚ?
ਮੈਨੂੰ ਬਸ ਡਾਇਲੌਗ ਹੀ ਮਿਲਣਗੇ ਮੇਰੀ। ਨਹੀਂ, ਮੈਂ ਗਾਣਾ ਗਾਉਣਾ ਸੀਗਾ, ਬਟ ਮੈਨੂੰ ਜ਼ਿਆਦਾ ਚੰਗਾ ਇਹ ਲੱਗਿਆ ਕਿ ਇਹ ਗਾਣਾ ਨਛੱਤਰ ਗਿੱਲ ਜੀ ਗਾਉਣ, ਔਰ ਮੈਂ ਨਛੱਤਰ ਗਿੱਲ ਜੀ ਤੋਂ ਗਵਾਇਆ ਜੀ ਗਾਣਾ, ਔਰ ਬੜਾ ਹੀ ਪਿਆਰਾ ਗਾਇਆ ਉਹਨਾਂ ਨੇ ਬਹੁਤ ਹੀ।
ਹਾਂ ਓਕੇ,
ਜਦੋਂ ਗਾਣਾ ਆਇਆ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਨਛੱਤਰ ਗਿੱਲ ਜੀ ਨੇ ਕਮਾਲ ਕੀਤੀ ਹੈ।
ਕੀ ਬਾਤ ਹੈ ਜੀ, ਉਹ ਬਹੁਤ ਸੋਹਣਾ ਗਾਉਂਦੇ ਨੇ, ਨੋ ਡਾਊਟ। ਅੱਛਾ ਸਰ, ਐਕਟਿੰਗ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਸਾਨੂੰ ਤੁਹਾਡਾ ਕਿਹੜਾ ਰੋਲ ਦੇਖਣ ਨੂੰ ਮਿਲੂਗਾ ਜਾਂ ਕਿਹੜਾ ਸੁਣਨ ਨੂੰ ਮਿਲੂਗਾ? ਉਸ ਜਦੋਂ ਨੰਬਰ ਨਹੀਂ ਲਿਖਿਆ ਹੁੰਦੇ ਵੀ Karamjit Anmol producer, director, singer, actor, ਉਹਨਾਂ ਦੇ ਵਿੱਚੋਂ ਕੀ ਕੀ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਣਗੀਆਂ?
ਮੈਂ ਇਕੱਲਾ ਐਕਟਰ ਹੀ ਹਾਂ ਜੀ।
ਉਸ ਤੋਂ ਇਲਾਵਾ ਕੁਝ ਨਹੀਂ
ਨਹੀਂ, ਮੈਂ ਕੁਛ ਨਹੀਂ।
ਹੈ? ਬਹੁਤ ਕੁਝ ਨਹੀਂ ਦੱਸਣਾ ਨਹੀਂ। ਚਲੋ ਜੀ, all the very best sir, thank you so much time ਦੇਣ ਦੇ ਲਈ।
Thank you so much, thank.
ਸੋ ਜੀ, karamjit anmol ਸਰ ਨਾਲ ਤੇ ਗੱਲ ਕਰ ਲਈ, ਉਹਨਾਂ ਨੇ ਦੱਸਤਾ ਕਿ ਉਹਨਾਂ ਦਾ ਰੋਲ ਕਿਵੇਂ ਦਾ ਹੋਣ ਵਾਲਾ ਹੈ। ਹੁਣ ਸਾਡੇ ਕੋਲ ਨੇ ਫਿਲਮ ਦੇ ਰਾਈਟਰ ਅਮਨ ਸਿੱਧੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਪ੍ਰੋਪਰ ਮੂਵੀ ਲਿਖ ਲਈ ਆ। ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫਿਰ ਤੋਂ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕਿਵੇਂ ਦਾ ਮਾਹੌਲ ਲੱਗ ਰਿਹਾ ਸਰ ਤੁਹਾਡੇ ਅਕੋਰਡਿੰਗ?
ਬੜਾ ਪੋਜ਼ਿਟਿਵ ਮਾਹੌਲ ਹੈਗਾ। ਬਾਕੀ ਜਿਵੇਂ ਕਰਮਜੀਤ ਭਾਈ ਨੇ ਤਾਂ ਇੰਨੀਆਂ ਗੱਲਾਂ ਦੱਸ ਹੀ ਦਿੱਤੀਆਂ, ਤਾਂ ਮੇਰੇ ਕਰਨ ਲਈ ਕੋਈ ਗੱਲਾਂ ਰਹੀਆਂ ਨਹੀਂ ਗੀਆਂ ਫਿਲਮ ਬਾਰੇ, ਹੈਨਾ।
ਜੀ
ਬਾਕੀ ਬੜਾ ਪੋਜ਼ਿਟਿਵ ਜਿਹਾ ਮਾਹੌਲ ਹੈ ਤੇ ਸਾਡੇ ਡਾਇਰੈਕਟਰ ਸਾਹਿਬ ਨੇ ਜਿਹੜਾ ਮਾਹੌਲ, ਮੇਨ ਗੱਲ ਕੀ ਹੁੰਦੀ ਹੈ ਕਿ ਜਦੋਂ ਆਪਣਾ ਪੇਪਰ ਵਰਕ ਕੰਪਲੀਟ ਹੁੰਦਾ ਨਾ, ਤਾਂ ਸਪੀਡ ਇੱਕ ਸ਼ੂਟ ਦੀ ਬਣੀ ਰਹਿੰਦੀ ਹੈ।
ਜੀ,
ਤਾਂ ਅਵਤਾਰ ਭਾਜੀ ਦਾ ਜਿਹੜਾ ਪੇਪਰ ਵਰਕ ਆ ਉਹ ਬੜਾ ਸਟਰੋਂਗ ਰਹਿੰਦਾ ਹੈਗਾ, ਤਾਂ ਉਹਦੇ ਕਰਕੇ ਉਹਨਾਂ ਨੂੰ ਪਤਾ ਹੈਗਾ ਕਿ ਇਸ ਤੋਂ ਬਾਅਦ ਕੀ ਚੀਜ਼ ਕਰਨੀ ਹੈ, ਇਸ ਵਾਰ ਕਿਹੜੀ ਚੀਜ਼ ਲਾਉਣੀ ਹੈਗੀ, ਤਾਂ ਟੀਮ ਪਿੱਛੋਂ ਸਾਰੀ ਪ੍ਰਿਪੇਅਰ ਰਹਿੰਦੀ ਆ ਤੇ ਇੱਧਰ ਡਾਇਰੈਕਟਰ ਸਾਹਿਬ ਸਾਡੇ ਤੇਜ਼ ਰਹਿੰਦੇ ਨੇ।
ਓਕੇ ਜੀ। ਅੱਛਾ, ਜਦੋਂ ਪਹਿਲੀ ਫਿਲਮ ਆਈ ਸੀ Kuriyan Jawan Bapu Pareshan, ਉਹਦੇ ਵਿੱਚ ਸਾਨੂੰ ਪੱਪੂ ਯਾਦਵ ਜਿਹੜਾ ਦੇਖਣ ਨੂੰ ਮਿਲਿਆ ਸੀਗਾ, ਉਹ ਸਾਰਿਆਂ ਨੇ ਕਰੈਕਟਰ ਬਹੁਤ ਪਸੰਦ ਕੀਤਾ ਸੀ। ਇਸ ਵਿੱਚ ਕਰੈਕਟਰ ਉਹ ਕਿਵੇਂ ਦਾ ਹੋਏਗਾ, ਹੋਵੇਗਾ ਜਾਂ ਨਹੀਂ ਹੋਵੇਗਾ, ਸਾਨੂੰ ਪਲੀਜ਼ ਉਹਦੇ ਬਾਰੇ ਦੱਸੋ।
ਆ ਮੇਰੀ ਦਾੜੀ ਕੱਟੀ ਨੇ ਦੱਸ ਹੀ ਦਿੱਤਾ ਹੋਣਾ ਵੈਸੇ ਤਾਂ ਕੀ ਹੋਊਗਾ।
ਬਿਲਕੁਲ ਜੀ ਬਿਲਕੁਲ, ਲੁੱਕ ਥੋੜਾ ਥੋੜਾ ਲੱਗ ਰਿਹਾ, ਤਾਂ ਹੀ ਮੈਂ ਇਹ ਸਵਾਲ ਪੁੱਛਿਆ ਕਿ ਸਾਨੂੰ ਉਹ
ਉਹ ਸਾਹਮਣੇ ਲੱਗੀ ਹੋਈ ਮੇਰੀ ਹੱਡੀ, ਉਹ ਦੇਖ ਲਓ ਸਾਹਮਣੇ ਰੇੜੀ ਲੱਗੀ ਆ।
ਰੇੜੀ ਲੱਗੀ ਹੋਈ ਆ। ਠੀਕ ਹੈ ਜੀ। ਆਇਆ ਕੋਈ ਰੇੜੀ ਤੇ ਸਵੇਰ ਦਾ?
ਹਾਂ ਆਇਆ, ਤੁਸੀਂ ਲੇਟ ਆਏ ਹੋ, ਮੈਂ ਤਾਂ ਅੱਧੇ ਮਹੱਲੇ ਦੀ ਹਾਂ ਔਰ ਕੱਪੜੇ ਪ੍ਰੈਸ ਕਰਕੇ ਤੇ ਆਇਆ।
ਅੱਛਾ ਠੀਕ ਆ, ਅੱਗੇ ਤੇ ਇੱਧਰ ਹੀ ਆਇਆ ਕਰਨਾ ਆ।
ਕਿਉਂਕਿ ਪੱਪੂ ਯਾਦਵ ਦਾ ਕੀ ਹੈ ਨਾ ਕਿ ਪੱਪੂ ਯਾਦਵ ਨਾਲ ਜਿਵੇਂ ਪਿਛਲੀ ਫਿਲਮ ਦੇ ਵਿੱਚ ਜਦੋਂ ਅਸੀਂ ਪਾਇਆ ਸੀਗਾ, ਕਿਉਂਕਿ ਮੇਰਾ ਕੋਈ ਪਲਾਨ ਨਹੀਂ ਸੀਗਾ ਪਹਿਲਾਂ ਇਹ ਕਰੈਕਟਰ ਕਰਨ ਦਾ, ਜਦੋਂ ਫਸਟ ਮੂਵੀ ਹੋਈ ਸੀਗੀ, ਜਦੋਂ ਮੈਂ ਸੁਣਾਉਂਦਾ ਸੀਗਾ ਤਾਂ ਅਵਤਾਰ ਭਾਜੀ ਨੇ ਮੈਨੂੰ ਜ਼ਬਰਦਸਤੀ ਕਿਹਾ ਕਿ ਤੂੰ ਇਹ ਕਰੈਕਟਰ ਕਰ, ਤਾਂ ਮੈਂ ਕਿਹਾ ਸੀ ਭਾਜੀ ਮੇਰੇ ਤੋਂ ਹੋਣਾ ਨਹੀਂ, ਮੈਂ ਕਦੇ ਬਿਹਾਰ ਦਾ ਕੀਤਾ ਨਹੀਂ, ਕਰ ਕਰ।
ਹਾਂ,
ਪਰ ਜਦੋਂ ਕੀਤਾ ਉਹਦਾ ਰਿਸਪੌਂਸ ਠੀਕ ਆਇਆ, ਹੈ ਨਾ, ਸਭ ਨੂੰ ਪਸੰਦ ਲੱਗਿਆ।
ਬਹੁਤ ਅੱਛਾ ਆਇਆ ਸੀ।
ਤਾਂ ਅਵਤਾਰ ਭਾਈ ਦਾ ਕਹਿਣਾ ਸੀ ਕਿ ਬਾਕੀ ਜਿਹਨੇ ਮਰਜ਼ੀ ਚੇਂਜ ਕਰਨਾ ਕਰ ਲੈ, ਕਹਿੰਦਾ ਪੱਪੂ ਯਾਦਵ ਨਹੀਂ ਚੇਂਜ ਕਰਨਾ, ਪੱਪੂ ਯਾਦਵ ਤੂੰ ਹੀ ਰਹਿਣਾ ਹੈਗਾ।
ਚੇਂਜ ਕਰ ਤੇ ਪਿਓ ਵੀ ਨਹੀਂ ਚੇਂਜ ਕਰਨਾ ਹੈ ਨਾ?
ਮੇਰਾ ਉਹ ਤਾਂ ਬਿਲਕੁਲ ਬਿਲਕੁਲ ਕਰਮਜੀਤ ਭਾਈ ਦਾ ਉਹ ਤਾਂ ਉਹਨਾਂ ਬਿਨਾਂ ਤਾਂ ਫਿਲਮ ਹੀ ਹੈ ਨਹੀਂ ਇਹ।
ਨਹੀਂ ਨਹੀਂ ਨਹੀਂ, ਉਹਨਾਂ ਦਾ, ਕੁੜੀਆਂ ਦਾ, ਉਹਨਾਂ ਬਿਨਾਂ ਫਿਲਮ ਨਹੀਂ। ਅੱਛਾ, ਜਿਵੇਂ ਕਿ ਸਰ ਉਹਨਾਂ ਨੇ ਦੱਸਿਆ ਸਾਨੂੰ ਕਿ ਇਸ ਫਿਲਮ ਦੇ ਵਿੱਚ ਕੁੜੀਆਂ ਜਿਹੜੀਆਂ ਨਵੀਆਂ ਲਈਆਂ ਗਈਆਂ ਨੇ ਔਰ ਕੰਮ ਵੀ ਵਧੀਆ ਕਰ ਰਹੀਆਂ ਨੇ, ਉਹ ਚੋਇਸ ਕਿਹਨਾਂ ਦੀ ਸੀ ਸਰ?
ਉਹ ਆਡੀਸ਼ਨਸ ਦੇ ਵਿੱਚੋਂ ਕੁੜੀਆਂ ਸਿਲੈਕਟ ਹੋਈਆਂ ਨੇਗੀਆਂ, ਕੋਈ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਦੀ ਪ੍ਰੋਫਾਈਲ ਦੇਖੀ ਹੈ ਨਾ, ਇਹ ਕੀਤਾ ਇੰਨੀਆਂ ਫਿਲਮਾਂ ਕੀਤੀਆਂ ਜਾਂ ਕੋਈ ਮਤਲਬ ਉੱਠ ਕੇ ਐਕਟਰ ਬਣ ਗਈਆਂ। ਉਹ ਕੁੜੀਆਂ ਪ੍ਰੋਪਰ ਥੀਏਟਰ ਕਰਦੀਆਂ ਨੇਗੀਆਂ, ਪ੍ਰੋਪਰ ਐਕਟਿੰਗ ਦੇ ਵਿੱਚ ਉੱਠ ਕੇ ਆਈਆਂ ਨੇ। ਅਵਤਾਰ ਭਾਜੀ ਤੇ ਕਰਮਜੀਤ ਭਾਜੀ ਨੇ ਦੋਵਾਂ ਨੇ ਆਡੀਸ਼ਨਸ ਜਿਹੜੇ ਲਏ ਨੇਗੇ, ਕਾਫੀ ਕੁੜੀਆਂ ਦੇ ਆਡੀਸ਼ਨਸ ਜਿਹੜੇ ਸੀਗੇ, ਉਹਨਾਂ ਦੇ ਵਿੱਚੋਂ ਇਹ ਕੁੜੀਆਂ ਸਿਲੈਕਟ ਹੋਈਆਂ ਨੇ ਤੇ ਬਹੁਤ ਸੋਹਣਾ ਕੰਮ ਕਰ ਰਹੀਆਂ ਨੇ।
ਬਿਲਕੁਲ ਜੀ, ਉਹ ਤਾਂ ਸਾਨੂੰ ਦਿਖ ਵੀ ਰਿਹਾ, ਔਨ ਲੋਕੇਸ਼ਨ ਆਪਾਂ ਆਏ ਹੋਏ ਆ ਸ਼ੂਟ ਤੇ, ਤੇ ਜਦੋਂ ਫਿਲਮ ਰਿਲੀਜ਼ ਹੋਣੀ ਪਤਾ ਲੱਗ ਜਾਣਾ। ਬਟ ਇੱਕ ਨਾ ਮਨ ਦੇ ਵਿੱਚ ਡਰ ਹੁੰਦਾ ਕਿ ਨਵੀਆਂ ਕੁੜੀਆਂ ਨੂੰ ਚਾਂਸ ਦੇ ਰਹੇ। I think ਹਰ ਇੱਕ ਦੇ ਮਨ ਦੇ ਵਿੱਚ ਹੁੰਦਾ, ਬਟ ਜੇ ਨਵਿਆਂ ਨੂੰ ਚਾਂਸ ਨਹੀਂ ਦਵਾਂਗੇ ਤਾਂ ਉਹ ਪੁਰਾਣੇ ਕਿਵੇਂ ਹੋਣਗੇ? ਇਹ ਵੀ ਚੀਜ਼ ਆਉਂਦੀ ਹੈ।
ਹਾਂ ਬਿਲਕੁਲ, ਕਿਉਂਕਿ ਅਸੀਂ ਵੀ ਤਾਂ ਕਦੇ ਨਵੇਂ ਸੀ ਨਾ, ਸਾਨੂੰ ਵੀ ਤਾਂ ਕਿਸੇ ਨੇ ਚਾਂਸ ਦਿੱਤਾ।
ਜੀ।
ਸਾਨੂੰ ਅਵਤਾਰ ਭਾਈ, ਮੈਨੂੰ ਅਵਤਾਰ ਭਾਈ ਨੇ ਚਾਂਸ ਦਿੱਤਾ ਸੀਗਾ।
ਹਾਂ
ਅਵਤਾਰ ਭਾਈ ਨੇ ਮੇਰੇ 'ਤੇ ਰਿਸਕ ਲਿਆ ਸੀ ਉਦੋਂ ਕਿ ਤੂੰ ਨਵਾਂ ਹੈਗਾ, ਤੂੰ ਡਾਇਲੋਗ ਲਿਖ ਫਿਲਮ ਦੇ। ਗਾਂਧੀ 2 ਫਿਲਮ ਸੀਗੀ ਹੈ ਨਾ, ਉਹਨਾਂ ਨੇ ਡਾਇਲੋਗ ਲਿਖਵਾਏ, ਟਰਸਟ ਕੀਤਾ।
ਜੀ।
ਉਸ ਤੋਂ ਬਾਅਦ ਦੇ ਵਿੱਚ ਇੱਕ ਲੜੀ ਚੱਲਦੀ ਰਹੀ ਫਿਲਮਾਂ ਦੀ ਉਹਨਾਂ ਨਾਲ। ਅਤੇ ਅਵਤਾਰ ਭਾਜੀ ਦਾ ਬੇਸਿਕਲੀ ਇਹ ਰਹਿੰਦਾ ਹੈਗਾ ਕਿ ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਇਹਦੀ ਪ੍ਰੋਫਾਈਲ ਕਿੰਨੀ ਸਟਰੋਂਗ ਹੈ, ਇਹਨੇ ਕਿੰਨੀਆਂ ਫਿਲਮਾਂ ਕੀਤੀਆਂ ਨੇ। ਉਹਨਾਂ ਨੇ ਇਹ ਹੁੰਦਾ ਕਿ ਇਹ ਕੰਮ ਕਿੰਨੀ ਇਮਾਨਦਾਰੀ ਨਾਲ ਕਰੂਗਾ ਜਾਂ ਕਰੂਗੀ ਅਤੇ ਕੰਮ ਪ੍ਰਤੀ ਕਿੰਨੀ ਕੁ ਡੈਡੀਕੇਟ ਰਹੂਗਾ। ਅਤੇ ਉਹਨਾਂ ਨੂੰ ਉਹ ਕੁੜੀਆਂ ਦੇ ਵਿੱਚ ਉਹ ਚੀਜ਼ ਦਿਸੀ ਅਤੇ ਸਿਲੈਕਟ ਹੋਈਆਂ, ਅਤੇ ਉਹ ਕੁੜੀਆਂ ਆਪਣੇ ਮੈਨੂੰ ਲੱਗਦਾ ਜੋ ਉਮੀਦ ਸੀ ਉਹਦੇ ਖਰੀ ਵੀ ਉਤਰ ਰਹੀਆਂ ਨੇ।
ਅੱਛਾ, ਕੀ ਬਾਤ ਹੈ ਜੀ। ਅੱਛਾ ਜੀ, ਰਾਜ ਧਾਲੀਵਾਲ ਮੈਮ, ਸੁਖਵਿੰਦਰ ਸਰ, ਤੁਸੀਂ ਗੱਲ ਕੀਤੀ ਹੈ ਨਾ, ਉਹ ਅੱਜ ਲੋਕੇਸ਼ਨ ਤੇ ਹੈ ਨਹੀਂ ਗਏ ਵੈਸੇ, ਆ ਜਾਣਗੇ?
ਹਾਂ, ਆਉਣਗੇ, ਬਿਲਕੁਲ ਇੱਥੇ ਆਉਣਗੇ, ਅੱਜ ਸੀਨ ਹੈਗਾ ਉਹਨਾਂ ਦਾ।
ਓਕੇ ਜੀ, ਓਕੇ। ਬਟ ਅਸੀਂ ਇੱਕ ਚੀਜ਼ ਮਿਸ ਕਰਤੀ, ਤੁਹਾਡਾ ਸ਼ੂਟ ਆ ਜਿਹੜਾ ਹੋ ਗਿਆ ਹੈ ਨਾ?
वो तो आप लोग लेट आए हो ना, नहीं हम तो सुबह से हम रेहड़ी लगाए खड़े थे।
अगर हम दोबारा से कपड़े लेकर आए तो आप दोबारा से रेहड़ी लगाओगे क्या?
तो उसके लिए हमें पूरा गेटअप चेंज करना पड़ता है, एक टोपी पहनना पड़ता है, उसके बाद हम प्रेस लगाते हैं।
प्रेस करते हैं, अच्छा, गेटअप डालकर फिर ही प्रेस करते हो आप?
ऐसा प्रेस करेंगे तो हमें भी लगेगा ये कोई टपोरी टाइप बैठा है, है ना। वो बैठे होते हैं तो कोई आता है कि भैया ये प्रेस कर दो, ये हमारा कुर्ता कर दो, ये हमारा कमीज़ कर दो, तो अच्छा चल रहा है।
हाँ,
इधर भैया जी की दुकान है, उनके सामने हमारा जो है वो रेहड़ी लगा हुआ है।
ठीक है जी, ठीक है। तो ये फायदा है आपको रेहड़ी लगने का भैया जी की शॉप के सामने।
सामने रहे, उनका सामने नज़र रहती है। हाँ, जो हमारी जो फिल्म हमारे बचपन से शुरू हो गई है, अब बाकी हम रिवील नहीं करेंगे, हम एक्साइटमेंट में हो सकता है थोड़ा बता ही दें आपको, लेकिन जब आप फिल्म देखोगे तो आप बोलोगे अरे यार ये क्या बना दिया।
<laughs> क्या
ऐसे नहीं ये क्या बना दिया, आप बोलोगे अरे ये क्या बना दिया। इस तरह।
अरे क्या बना दिया, क्या बात है। ਸੋ ਐਵੇਂ ਦਾ ਕੁਝ ਕਰੈਕਟਰ ਹੈ ਜਿਹੜਾ ਹੋਣ ਵਾਲਾ ਆ। Let's see ਜੀ, something very funny, very interesting. Screenplay, dialogue, story ਸਾਰਾ ਕੁਝ ਤੁਹਾਡਾ ਹੀ ਹੈ?
ਨਾ ਹਾਂ, ਸਟੋਰੀ ਅਵਤਾਰ ਭਾਜੀ ਨਾਲ ਉਹਨਾਂ ਨਾਲ ਲਿਖੀ ਕੀਤੀ ਹੈ ਅਤੇ ਸਕਰੀਨ 'ਤੇ ਡਾਇਲੋਗ ਭਾਜੀ ਨੇ ਲਿਖਵਾਏ ਨੇ।
ਓਕੇ ਜੀ,
ਮਤਲਬ ਮੈਂ ਲਿਖ ਕੇ ਲੈ ਕੇ ਜਾਂਦਾ ਸੀ, ਉਹ ਕਹਿੰਦੇ ਸੀ ਨਹੀਂ ਇਹਨੂੰ ਚੇਂਜ ਕਰ, ਐਂ ਕਰੂੰਗਾ। ਮਤਲਬ ਕੀ ਕਹਿੰਦੇ ਹੁੰਦੇ ਨੇ ਕਿ ਕੀਬੋਰਡ ਮੇਰਾ ਸੀ, ਡੰਡਾ ਇਹਨਾਂ ਦਾ ਸੀ ਨਾਲ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਜੀ, thank you so much Aman sir ਗੱਲਬਾਤ ਕਰਨ ਦੇ ਲਈ ਐਜ਼ ਵੈਲ। ਬਾਕੀ ਜੀ ਆਪਾਂ ਦੇਖਦੇ ਹਾਂ ਨਜ਼ਾਰਾ ਕਿਵੇਂ ਦਾ ਹੋਣ ਵਾਲਾ ਔਨ ਲੋਕੇਸ਼ਨ।
Thank you ਜੀ, thank you so much ਜੀ।